ਮਸ਼ਹੂਰ ਅਦਾਕਾਰ ਅਰਜੁਨ ਰਾਮਪਾਲ ਚਾਹੇ ਲਾਈਮਲਾਈਟ ਤੋਂ ਥੋੜਾ ਦੂਰ ਰਹਿੰਦੇ ਨੇ, ਜ਼ਿਆਦਾ ਸੁਰਖੀਆਂ ਦੇ ਵਿੱਚ ਜਾਂ ਚਰਚਾ ਵਿੱਚ ਨਹੀਂ ਹੁੰਦੇ, ਪਰ ਆਪਣੇ ਕੰਮ ਦੇ ਕਰਕੇ ਹਮੇਸ਼ਾ ਹੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਉਹ ਹਮੇਸ਼ਾ ਆਪਣੇ ਫੈਨਸ ਦੇ ਵਿੱਚ ਜਾਂ ਇਰਦ ਗਿਰਦ ਜ਼ਰੂਰ ਰਹਿੰਦੇ ਨੇ। ਉਹਨਾਂ ਦਾ ਕੰਮ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਜਿਸ ਤਰੀਕੇ ਨਾਲ ਉਹ ਅਦਾਕਾਰੀ ਕਰਦੇ ਨੇ, ਉਹਨਾਂ ਦੇ ਫੈਨ ਹੈ ਉਹਨਾਂ ਨੂੰ ਵੇਖ ਕੇ ਹੈ ਜਿਹੜਾ ਹਮੇਸ਼ਾ ਹੀ ਉਹਨਾਂ ਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ। ਸੋ ਇੱਕ ਹਾਦਸਾ ਹੈ ਜਿਹੜਾ ਇਸ ਅਦਾਕਾਰ ਨਾਲ ਵਾਪਰ ਗਿਆ ਹੈ। ਸ਼ੂਟਿੰਗ ਦੇ ਦੌਰਾਨ ਹੈ ਜਿਹੜਾ ਇੱਕ ਕੱਚ ਦਾ ਟੁਕੜਾ ਉਹਨਾਂ ਦੇ ਹੱਥ ਵਿੱਚ ਅਤੇ ਸਿਰ ਵਿੱਚ ਲੱਗ ਜਾਂਦਾ ਹੈ, ਜਿਸ ਕਾਰਨ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਸੋ ਦੱਸ ਦਈਏ ਕਿ ਇੱਕ ਸ਼ੋਅ ਦੇ ਵਿੱਚ ਹੈ ਜਿਹੜਾ ਇੱਕ ਸ਼ੂਟ ਕਰ ਰਹੇ ਸਨ, ਉਸ ਵਿੱਚ ਐਂਟਰੀ ਦੌਰਾਨ ਜਦੋਂ ਸ਼ੀਸ਼ੇ ਦੇ ਥਰੂ ਉਹਨਾਂ ਨੇ ਐਂਟਰੀ ਕਰਨੀ ਹੁੰਦੀ ਹੈ, ਸ਼ੀਸ਼ਾ ਟੁੱਟ ਜਾਂਦਾ ਹੈ ਤਾਂ ਇਹ ਉਹਨਾਂ ਦੇ ਸਿਰ ਤੇ ਵੱਜ ਜਾਂਦਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਹੱਥ ਤੇ ਕੱਟ ਵੀ ਨਜ਼ਰ ਆਉਂਦਾ ਹੈ, ਜਿਹੜਾ ਕਿ ਸ਼ੀਸ਼ਾ ਟੁੱਟਿਆ ਉਸ ਦੇ ਟੁਕੜੇ ਦੇ ਨਾਲ ਹੁੰਦਾ ਹੈ। ਸੋ ਇਹ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਲਿੱਪ ਹੈ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਅਤੇ ਜਿਸ ਕਾਰਨ ਉਹਨਾਂ ਦੇ ਫੈਨਸ ਹੈ ਜਿਹੜਾ ਬਹੁਤ ਜ਼ਿਆਦਾ ਘਬਰਾਏ ਵੀ ਨਜ਼ਰ ਆ ਰਹੇ ਨੇ ਕਿ ਖੂਨ ਨਾਲ ਲੱਥਪੱਥ ਹੱਥ ਦੀ ਹੈ ਜਿਹੜੀ ਤਸਵੀਰ ਹੈ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. ਮਸ਼ਹੂਰ ਅਦਾਕਾਰ ਅਰਜੁਨ ਰਾਮਪਾਲ ਚਾਹੇ ਲਾਈਮਲਾਈਟ ਤੋਂ ਥੋੜਾ ਦੂਰ ਰਹਿੰਦੇ ਨੇ, ਜ਼ਿਆਦਾ ਸੁਰਖੀਆਂ ਦੇ ਵਿੱਚ ਜਾਂ ਚਰਚਾ ਵਿੱਚ ਨਹੀਂ ਹੁੰਦੇ, ਪਰ ਆਪਣੇ ਕੰਮ ਦੇ ਕਰਕੇ ਹਮੇਸ਼ਾ ਹੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਉਹ ਹਮੇਸ਼ਾ ਆਪਣੇ ਫੈਨਸ ਦੇ ਵਿੱਚ ਜਾਂ ਇਰਦ ਗਿਰਦ ਜ਼ਰੂਰ ਰਹਿੰਦੇ ਨੇ। ਉਹਨਾਂ ਦਾ ਕੰਮ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਜਿਸ ਤਰੀਕੇ ਨਾਲ ਉਹ ਅਦਾਕਾਰੀ ਕਰਦੇ ਨੇ, ਉਹਨਾਂ ਦੇ ਫੈਨ ਹੈ ਉਹਨਾਂ ਨੂੰ ਵੇਖ ਕੇ ਹੈ ਜਿਹੜਾ ਹਮੇਸ਼ਾ ਹੀ ਉਹਨਾਂ ਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ। ਸੋ ਇੱਕ ਹਾਦਸਾ ਹੈ ਜਿਹੜਾ ਇਸ ਅਦਾਕਾਰ ਨਾਲ ਵਾਪਰ ਗਿਆ ਹੈ। ਸ਼ੂਟਿੰਗ ਦੇ ਦੌਰਾਨ ਹੈ ਜਿਹੜਾ ਇੱਕ ਕੱਚ ਦਾ ਟੁਕੜਾ ਉਹਨਾਂ ਦੇ ਹੱਥ ਵਿੱਚ ਅਤੇ ਸਿਰ ਵਿੱਚ ਲੱਗ ਜਾਂਦਾ ਹੈ, ਜਿਸ ਕਾਰਨ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਸੋ ਦੱਸ ਦਈਏ ਕਿ ਇੱਕ ਸ਼ੋਅ ਦੇ ਵਿੱਚ ਹੈ ਜਿਹੜਾ ਇੱਕ ਸ਼ੂਟ ਕਰ ਰਹੇ ਸਨ, ਉਸ ਵਿੱਚ ਐਂਟਰੀ ਦੌਰਾਨ ਜਦੋਂ ਸ਼ੀਸ਼ੇ ਦੇ ਥਰੂ ਉਹਨਾਂ ਨੇ ਐਂਟਰੀ ਕਰਨੀ ਹੁੰਦੀ ਹੈ, ਸ਼ੀਸ਼ਾ ਟੁੱਟ ਜਾਂਦਾ ਹੈ ਤਾਂ ਇਹ ਉਹਨਾਂ ਦੇ ਸਿਰ ਤੇ ਵੱਜ ਜਾਂਦਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਹੱਥ ਤੇ ਕੱਟ ਵੀ ਨਜ਼ਰ ਆਉਂਦਾ ਹੈ, ਜਿਹੜਾ ਕਿ ਸ਼ੀਸ਼ਾ ਟੁੱਟਿਆ ਉਸ ਦੇ ਟੁਕੜੇ ਦੇ ਨਾਲ ਹੁੰਦਾ ਹੈ। ਸੋ ਇਹ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਲਿੱਪ ਹੈ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਅਤੇ ਜਿਸ ਕਾਰਨ ਉਹਨਾਂ ਦੇ ਫੈਨਸ ਹੈ ਜਿਹੜਾ ਬਹੁਤ ਜ਼ਿਆਦਾ ਘਬਰਾਏ ਵੀ ਨਜ਼ਰ ਆ ਰਹੇ ਨੇ ਕਿ ਖੂਨ ਨਾਲ ਲੱਥਪੱਥ ਹੱਥ ਦੀ ਹੈ ਜਿਹੜੀ ਤਸਵੀਰ ਹੈ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.